ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਸਾਧ ਸੰਗਤ ਜੀ, ਇਹ ਮੈਂ ਤੁਹਾਨੂੰ ਦਿਖਾ ਦਿੰਦਾ ਵਾਂ ਕਿ ਨੈਸ਼ਨਲ ਹਾਈਵੇ ਅੰਮ੍ਰਿਤਸਰ ਤੋਂ ਜਲੰਧਰ ਰੋਡ, ਨੀਅਰ ਟੋਲ ਪਲਾਜ਼ਾ, ਪਿੰਡ ਮਾਨਾ ਵਾਲਾ ਕਲਾਂ, ਜੀਟੀ ਰੋਡ ਵਿਖੇ ਤੁਹਾਨੂੰ ਜਿਹੜੀ ਵੀਡੀਓ ਦਿਖਾ ਰਹੇ ਆ, ਉਸ ਵੀਡੀਓ ਦੇ ਵਿੱਚ ਇਹ ਮਾਤਾ ਜੀ ਨੇ, ਵੀਡੀਓ ਜ਼ਰੂਰ ਸੁਣਿਓ, ਧਿਆਨ ਦਿਓ ਕਿਸ ਮੁੱਦੇ ਤੇ ਅਸੀਂ ਗੱਲ ਕਰ ਰਹੇ ਹਾਂ। ਇਹ ਮਾਤਾ ਜੀ ਸੱਠ ਸਾਲ ਦੀ ਉਮਰ ਇਹਨਾਂ ਦੀ ਹੋ ਗਈ ਹੈ, ਮਨਜੀਤ ਕੌਰ ਇਹਨਾਂ ਦਾ ਨਾਮ ਆ। ਇਹਨਾਂ ਦਾ ਨਾ ਹੀ ਘਰ ਵਾਲਾ ਹੈ ਅਤੇ ਨਾ ਹੀ ਇਹਨਾਂ ਦਾ ਕੋਈ ਬੇਟਾ ਹੈ ਅਤੇ ਇੱਕ ਲੜਕੀ ਹੈ, ਉਸ ਦੀ ਸ਼ਾਦੀ ਹੋਈ ਹੈ। ਇਹ ਪਰਿਵਾਰ ਦੇ ਵਿੱਚ ਇਕੱਲੇ ਹਨ ਅਤੇ ਦੇਖੋ ਇਹ ਛੋਟਾ ਜਿਹਾ ਕੰਮ ਚਲਾ ਕੇ ਤੇ ਆਪਣਾ ਪਰਿਵਾਰ ਦਾ ਆਪਣਾ ਪਾਲਣ ਪੋਸ਼ਣ ਅਤੇ ਆਪਣਾ ਜੋ ਵੀ ਇਹਨਾਂ ਦੀ ਪੂੰਜੀ ਹੈ ਉਹ ਉਹ ਇਸ ਕੰਮ ਦੇ ਉੱਤੋਂ ਹਾਸਲ ਕਰ ਰਹੇ ਹਨ ਤੇ ਆਪਣਾ ਪੇਟ ਪਾ ਰਹੇ ਹਨ। ਤੇ ਮ- ਅਸੀਂ ਮੁੱਦੇ ਤੇ ਆਉਂਦੇ ਹਾਂ ਕਿ ਵੇਖੋ ਮਾਤਾ ਜੀ ਨੇ ਜੀਟੀ ਇੱਥੇ ਜੀਟੀ ਰੋਡ ਦੇ ਉੱਤੇ ਨਾ ਇੱਕ ਬਹਿਣ ਵਾਸਤੇ, ਕਿਉਂਕਿ ਬਾਰਿਸ਼ ਆਉਂਦੀ ਸੀ, ਸਮਾਨ ਭੇਜਣ ਦਾ ਇੱਕ ਛੋਟਾ ਜਿਹਾ ਢਾਰਾ ਪਾਇਆ ਹੋਇਆ ਵਾ। ਤੇ ਕੱਲ ਰਾਤ ਦਿਨ ਕੱਲ ਰਾਤ ਨਹੀਂ, ਦਿਨ ਦੇ ਸਮੇਂ ਦੇ ਵਿੱਚ, ਹਾਂਜੀ ਜਾਣਕਾਰੀ ਮਿਲੀ ਸੀ, ਦਿਨ ਦੇ ਸਮੇਂ ਦੇ ਵਿੱਚ ਮਾਤਾ ਜੀ ਦੀ ਤਰਪਾਲ ਸੀ। ਕੱਲ ਇਹਨਾਂ ਨੇ ਸਾਢੇ ਛੇ ਸੌ ਰੁਪਈਏ ਦੀ ਤਰਪਾਲ ਲਿਆ ਕੇ ਪਾਈ ਸੀ ਤੇ ਉਹ ਤਰਪਾਲ ਵੀ ਕੋਈ ਲਾਹ ਕੇ ਲੈ ਗਿਆ। ਵੇਖੋ ਕਿੱਡੀ ਸ਼ਰਮ ਦੀ ਗੱਲ ਹੈ, ਜੇ ਅਸੀਂ ਕਿਸੇ ਦੀ ਮਦਦ ਨਹੀਂ ਕਰ ਸਕਦੇ ਤੇ ਕਿਸੇ ਦਾ ਨੁਕਸਾਨ ਵੀ ਸਾਨੂੰ ਨਹੀਂ ਕਰਨਾ ਚਾਹੀਦਾ। ਤੇ ਮੈਂ ਦਾਨੀ ਸੱਜਣਾਂ ਨੂੰ ਇਹੋ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਇਸ ਮਾਤਾ ਦੀ ਜੋ ਤਰਪਾਲ ਹੈ ਉਹ ਅਹ, ਕੋਈ ਲਾਹ ਕੇ ਲੈ ਗਿਆ ਹੈ ਅਤੇ ਉਹ ਉਸ ਦੀ ਸਹਾਇਤਾ ਕੀਤੀ ਜਾਵੇ, ਉਹਨਾਂ ਨੂੰ ਲੈ ਕੇ ਦਿੱਤੀ ਜਾਵੇ। ਅਤੇ ਉਹਨਾਂ ਦਾ ਨੰਬਰ ਜਿਹੜਾ ਹੈ ਮੈਂ ਤੁਹਾਨੂੰ ਦਿਖਾ ਦੇਣਾ, ਤਾਂ ਮਾਤਾ ਜੀ ਨਾਲ ਵੀ ਆਪਾਂ ਤੁਹਾਡੀ ਗੱਲ ਕਰਾ ਦਿੰਦੇ ਹਨ। ਆਹ ਉਹਨਾਂ ਦਾ ਨੰਬਰ ਹੈ ਮਾਤਾ ਜੀ ਦਾ, ਬਿਆਸੀ ਚੌਂਹਠ ਛਪੰਜਾ ਇਕਤਾਲੀ ਸਤਾਸੀ। ਤੇ ਸਾਧ ਸੰਗਤ ਜੀ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਿਸੇ ਰੱਬ ਦੇ ਪਿਆਰੇ ਕੋਲ ਇਹ ਵੀਡੀਓ ਪਹੁੰਚ ਸਕੇ ਅਤੇ ਇਹਨਾਂ ਮਾਤਾ ਜੀ ਦੀ ਜਿਹੜੀ ਆ ਮਦਦ ਹੋ ਸਕੇ। ਮਾਤਾ ਜੀ, ਇਹ ਕੀ ਕਹਿਣਾ ਚਾਹੁੰਦੇ ਜੇ? ਸਾਧ ਸੰਗਤ ਦੇਖ ਰਹੀ ਤੁਹਾਨੂੰ।
ਮੈਂ ਇਹੋ ਕਹਿਣਾ ਚਾਹੁੰਦੀ ਵੀ ਮੇਰਾ ਕੋਈ ਨਹੀਂ ਹੈਗਾ ਪਰਿਵਾਰ 'ਚ, ਮੈਂ ਇਕੱਲੀ ਹਾਂ।
ਹਾਂਜੀ।
ਤੇ ਮੈਂ ਆਪਣਾ ਰੁਜ਼ਗਾਰ ਕਰਨ ਡਈ ਹਾਂ।
ਹਾਂਜੀ।
ਮੈਂ ਤਰਪਾਲ ਲਾਈ ਸੀ ਤੇ ਤਰਪਾਲ ਕੋਈ ਲਾਹ ਕੇ ਗਾਂਹ ਲੈ ਗਿਆ।
ਹਾਂਜੀ।
ਉਹ ਵੀ ਕਿ ਮੇਰੀ ਕਿਸੇ ਨੇ ਮਦਦ ਹੀ ਕੀਤੀ ਸੀ।
ਅੱਛਾ, ਮਦਦ ਕੀਤੀ ਸੀ।
ਹਾਂਜੀ, ਉਹ ਵੀ ਕੋਈ ਲਾਹ ਕੇ ਲੈ ਗਿਆ।
ਓ ਵਾਹਿਗੁਰੂ ਵਾਹਿਗੁਰੂ। ਅੱਛਾ ਜੀ।
ਹਾਂਜੀ, ਬਸ ਇਹੋ ਮੇਰੀ ਬੇਨਤੀ।
ਤੇ ਅੱਛਾ, ਤੁਹਾਨੂੰ ਤਰਪਾਲ ਦੀ ਸੇਵਾ ਚਾਹੀਦੀ?
ਹਾਂਜੀ।
ਠੀਕ ਹੈ ਜੀ। ਹਾਂ, ਮਾਤਾ ਜੀ ਨੇ ਕਿਹਾ ਵੀ ਸਾਨੂੰ ਤਰਪਾਲ ਦੀ ਸੇਵਾ ਚਾਹੀਦੀ ਆ, ਬਾਕੀ ਮੈਂ ਆਪਣਾ ਘਰ ਜਿਹੜਾ ਵਾ ਕਰ ਰਹੀ ਹਾਂ। ਤੇ ਸਾਧ ਸੰਗਤ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸਾਨੂੰ ਕੋਈ ਵਿਊ ਨਹੀਂ ਚਾਹੀਦਾ, ਸਾਨੂੰ ਕੋਈ ਕਮੈਂਟ ਨਹੀਂ ਚਾਹੀਦਾ, ਸਿਰਫ ਇਹਨਾਂ ਮਾਤਾ ਜੀ ਦੀ ਜਿਹੜੀ ਆ ਉਹ ਮਦਦ ਹੋਣੀ ਚਾਹੀਦੀ ਆ। ਧੰਨਵਾਦ ਜੀ।